ਨਮਸਕਾਰ, ਮੈਂ ਕਮਲ ਖੋਸਲਾ, ਐਗਜ਼ੀਕਿਊਟਿਵ ਮੈਂਬਰ, ਜਲੰਧਰ ਮੰਡਲ, ਆਲ ਇੰਡੀਆ ਇੰਸ਼ੋਰੈਂਸ ਇੰਪਲਾਈਜ਼ ਐਸੋਸੀਏਸ਼ਨ। ਸਾਥੀਓ, ਅੱਜ ਦਾ ਭਾਰਤ ਬੰਦ, ਜਿਵੇਂ ਆਪ ਸਭ ਨੂੰ ਪਹਿਲਾਂ ਹੀ ਇਸ ਬਾਰੇ ਪਤਾ ਹੈ ਕਿ ਦੇਸ਼ ਦੀਆਂ ਅਲੱਗ-ਅਲੱਗ 60 ਜਥੇਬੰਦੀਆਂ, ਜਿਨ੍ਹਾਂ ਵਿੱਚੋਂ 10 ਰੈਕੋਗਨਾਈਜ਼ ਔਰ ਉਹਦੇ ਨਾਲ ਨਾਲ ਵਪਾਰਕ ਅਦਾਰੇ, ਕਿਸਾਨ, ਮਜ਼ਦੂਰ ਤੇ ਮੁਲਾਜ਼ਮ ਜਥੇਬੰਦੀਆਂ, ਇਹ ਸਾਰੀਆਂ ਹੀ ਮਿਲ ਕੇ ਅਬਾਊਟ 60 ਜਥੇਬੰਦੀਆਂ ਨੇ, ਜਿਨ੍ਹਾਂ ਨੇ ਦੇਸ਼ ਭਰ ਦੇ ਵਿੱਚ ਅੱਜ ਭਾਰਤ ਬੰਦ ਦਾ ਐਲਾਨ ਇਸ ਕਰਕੇ ਕੀਤਾ, ਜਿਹੜੀਆਂ ਮੋਦੀ ਸਰਕਾਰ ਦੀਆਂ ਮਾਰੂ ਨੀਤੀਆਂ ਨੇ ਔਰ ਪੰਜਾਬ ਸਰਕਾਰ ਦੀਆਂ ਮੁਲਾਜ਼ਮ ਤੇ ਪੈਨਸ਼ਨਰ ਵਿਰੋਧੀ ਨੀਤੀਆਂ ਨੇ, ਉਹਨਾਂ ਦੇ ਖਿਲਾਫ ਇਹ ਬੰਦ ਜਿਹੜਾ, ਜਿਵੇਂ ਪ੍ਰਾਈਵੇਟਾਈਜੇਸ਼ਨ, ਗਲੋਬਲਾਈਜੇਸ਼ਨ ਔਰ ਲਿਬਰਲਾਈਜੇਸ਼ਨ, ਸਾਰੀਆਂ ਪਾਲਿਸੀਆਂ ਜਿਹੜੀਆਂ ਇਹ ਸਰਕਾਰ ਇਹਦੇ ਤਹਿਤ ਆਊਟਸੋਰਸਿੰਗ ਔਰ ਨਿੱਜੀਕਰਨ ਦੇ ਤਹਿਤ ਜਿਹੜੇ ਠੇਕੇਦਾਰ ਨੇ, ਉਹਨਾਂ ਨੂੰ ਇਹ ਅਧਿਕਾਰ ਦੇ ਦਿੰਦੇ ਨੇ ਕਿ ਉਹ ਆਪਣੀ ਮਰਜ਼ੀ ਨਾਲ ਚਾਹੇ 100, 200 ਰੁਪਏ ਰੋਜ਼ ਦੇ ਆਧਾਰ ਤੇ ਜਿਹੜਾ ਮੁਲਾਜ਼ਮ ਤੁਸੀਂ ਰੱਖ ਸਕਦੇ ਹੋ। ਪਰ ਅੱਜ ਜਿਹੜੀਆਂ ਮੰਗਾਂ ਨੇ ਇਸ ਬੰਦ ਦੇ ਅੰਦਰ, ਉਹ ਮੰਗਾਂ ਜਿਹਦੇ ਵਿੱਚ ਮਜ਼ਦੂਰ ਦੀ ਘੱਟੋ ਘੱਟ ਉਜਰਤ ਜਿਹੜੀ ਆ ਉਹ 20,000 ਰੁਪਈਆ ਹੋਣੀ ਚਾਹੀਦੀ ਆ ਪਰ ਮੰਥ। ਉਹਦੇ ਨਾਲ ਨਾਲ ਮੈਂ ਇਹ ਦੱਸਣਾ ਚਾਹਾਂਗਾ ਕਿ LIC ਇੱਕ ਅਦਾਰਾ ਹੈ, ਜਿਹੜਾ ਅਦਾਰਾ ਸਾਲ ਦਰ ਸਾਲ ਵਾਧੇ 'ਚ ਚੱਲ ਰਿਹਾ ਹੈ ਤੇ ਉਹਦੇ ਵਿੱਚ ਗਵਰਨਮੈਂਟ ਜਿਹੜੀ ਆ ਉਹ 100% ਵਿਦੇਸ਼ੀ ਸਿੱਧਾ ਨਿਵੇਸ਼ ਕਰਨਾ ਚਾਹੁੰਦੀ ਆ, ਜਿਹਦਾ ਅੱਜ ਡਟ ਕੇ ਵਿਰੋਧ ਕੀਤਾ ਜਾ ਰਿਹਾ। ਮੈਂ ਇਹ ਬੜੇ ਫਖਰ ਦੇ ਨਾਲ ਦੱਸਣਾ ਚਾਹੂੰਗਾ ਕਿ ਅੱਜ ਦੀ ਸਟ੍ਰਾਈਕ ਇਸ ਕਰਕੇ ਕਾਮਯਾਬ ਆ ਕਿ 25 ਕਰੋੜ ਭਾਰਤੀ ਜਿਹੜਾ ਆ ਉਹ ਇਹਦੇ ਵਿੱਚ ਹਿੱਸਾ ਲੈ ਰਿਹਾ ਔਰ ਅਸਿੱਧੇ ਤੌਰ ਤੇ ਜੇ ਐਵਰੇਜ ਅਸੀਂ ਲਾਈਏ 25 ਕਰੋੜ ਦੀ, ਪਰ ਮੈਂਬਰ ਚਾਰ ਉਹਦੀ ਫੈਮਿਲੀ ਦੇ ਮੈਂਬਰ, ਤੇ 100 ਕਰੋੜ ਜਿਹੜਾ ਉਹ ਭਾਰਤੀ ਸਿੱਧੇ ਅਸਿੱਧੇ ਤੌਰ ਤੇ ਇਸ ਸਟ੍ਰਾਈਕ ਵਿੱਚ ਭਾਗ ਲੈ ਰਿਹਾ। ਮੈਂ ਅੱਜ ਦੇ ਦਿਨ ਇਹ ਦੱਸਣਾ ਚਾਹਾਂਗਾ ਕਿ ਆਪਣੇ ਉਦਯੋਗ ਨੂੰ ਮਾਰ ਕੇ ਮੋਦੀ ਸਰਕਾਰ ਬਾਹਰਲੀਆਂ ਕੰਪਨੀਆਂ ਨੂੰ ਤੁਸੀਂ ਇੱਥੇ ਲਿਆ ਕੇ ਇਹ ਨਤੀਜਾ ਦੇਖ ਚੁੱਕੇ ਹੋ ਕਿ ਜਿਹੜੀਆਂ ਬਾਹਰ ਦੀਆਂ ਕੰਪਨੀ ਨੇ, ਉਹਨਾਂ ਨੇ ਤੁਹਾਡਾ ਇੱਕ ਵੀ ਪੈਰਾਮੀਟਰ ਜਿਹੜਾ ਉਹ ਪੂਰਾ ਨਹੀਂ ਕੀਤਾ। ਪਰ ਆਪਣੇ ਦੇਸ਼ ਦੇ ਅਦਾਰੇ ਜਿੰਨੇ ਵੀ ਨੇ, ਜਿਹੜੇ ਰੈਕੋਗਨਾਈਜ਼ ਅਦਾਰੇ ਆ, ਅੰਡਰ ਗਵਰਨਮੈਂਟ ਹੈਗੇ ਆ, ਉਹ ਸਾਲ ਦਰ ਸਾਲ ਵਾਧਾ ਦੇ ਰਿਹਾ। ਮੈਂ LIC ਦੀ ਐਗਜ਼ਾਮਪਲ ਅਗੇਨ ਦਿੰਨਾ ਕਿ LIC 100 crore ਦੇ ਬਦਲੇ 1200 ਕਰੋੜ ਰੁਪਈਆ ਸਰਕਾਰ ਨੂੰ ਇੱਕ ਸਾਲ ਦਾ ਫਾਇਦਾ ਦਿੰਦੀ ਆ, ਲਾਭ ਦਿੰਦੀ ਆ। ਤੇ ਜਿਹੜੀ ਮੋਦੀ ਸਰਕਾਰ ਆ, ਉਹ ਕੀ ਚਾਹੁੰਦੀ ਆ ਕਿ LIC ਦੀਆਂ ਪਾਲਿਸੀਆਂ ਤੋਂ ਵਿਆਜ ਜਿਹੜਾ ਉਹ ਘੱਟ ਕਰ ਦਿੱਤਾ ਜਾਵੇ ਤੇ ਉਹ ਜਿਹੜਾ ਵਿਆਜ ਘੱਟ ਕਰਕੇ ਪਾਲਿਸੀ ਹੋਲਡਰ ਦੇ ਹੱਕਾਂ ਤੇ ਡਾਕਾ ਮਾਰਿਆ ਜਾਵੇ। ਮੈਂ ਇਹ ਅੱਜ ਦੇ ਦਿਨ ਮੇਰੇ ਸਾਥੀ ਦਲਜੀਤ ਜੀ ਖੜ੍ਹੇ ਆ, ਜੱਸਲ ਜੀ ਖੜ੍ਹੇ ਆ, ਯਸ਼ਪਾਲ ਜੀ ਖੜ੍ਹੇ ਆ, ਸਾਰੇ ਪੈਨਸ਼ਨਰ ਐਸੋਸੀਏਸ਼ਨ ਨਾਲ ਸੰਬੰਧਿਤ ਮੇਰੇ ਸਾਥੀ ਆ। ਸਾਥੀਓ, ਮੈਂ ਮੇਰੇ ਦਸੂਹਾ ਬ੍ਰਾਂਚ ਜਿਹੜੀ ਸਾਡੀ ਆ LIC ਦੀ ਸ਼ਾਖਾ ਆ, ਉਹਦੇ ਸਕੱਤਰ ਜਿਹੜੇ ਨੇ ਹਰਿੰਦਰਪਾਲ ਸਿੰਘ ਜੀ, ਹੁਣੇ ਹੁਣੇ ਉਹਨਾਂ ਨਾਲ ਵੀ ਮੈਂ ਮਿਲ ਕੇ ਤੇ ਐਜੀਟੇਸ਼ਨ ਮੈਂ ਕਰਕੇ ਆਇਆ ਤੇ ਮੁਕੇਰੀਆਂ ਆ ਕੇ ਆਪਣੇ ਮੀਡੀਆ ਦੇ ਸਾਥੀਆਂ ਨੂੰ ਇਹ ਬਾਈਟ ਮੈਂ ਦੇ ਰਿਹਾ। ਸੋ ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਆਪਾਂ ਸਾਰੇ ਇਕੱਠੇ ਹੋਈਏ। ਸੰਵਿਧਾਨ ਨੂੰ ਪਿਆਰ ਕਰਨ ਵਾਲੇ ਜਿਹੜੇ ਲੋਕ ਅੱਜ ਵੀ ਉਹ ਸਿਰ ਚੁੱਕ ਕੇ ਜ਼ਿੰਦਾ ਨੇ ਔਰ ਬਾਬਾ ਸਾਹਿਬ ਅੰਬੇਡਕਰ ਜੀ ਦੀ ਕਿਰਪਾ ਨਾਲ ਜਿਹੜਾ ਸੰਵਿਧਾਨ ਇਸ ਦੇਸ਼ ਨੂੰ ਮਿਲਿਆ, ਉਸ ਸੰਵਿਧਾਨ ਨੂੰ ਬਚਾਉਣ ਲਈ ਤਤਪਰ ਖੜ੍ਹੇ ਨੇ। ਮੈਂ ਆਪ ਸਭ ਦਾ ਧੰਨਵਾਦ ਕਰਦਾ ਤੇ ਨਾਲ ਦੀ ਨਾਲ ਅੱਜ ਦੱਸਣਾ ਚਾਹਾਂਗਾ ਕਿ ਅੱਜ ਦੀ ਜਿਹੜੀ ਸਟ੍ਰਾਈਕ ਆ, ਉਹ 100% ਕਾਮਯਾਬ ਸਟ੍ਰਾਈਕ ਰਹੀ ਆ, ਜਿਹਦੇ 'ਚ ਰੋਡਵੇਜ ਮੁਲਾਜ਼ਮਾਂ ਨੇ ਔਰ ਸਾਡੀ ਓਲਡ ਪੈਨਸ਼ਨ ਸਕੀਮ ਲਾਗੂ ਕਰਨ ਲਈ ਜਿਹੜੀ ਸਾਡੀ ਜਥੇਬੰਦੀ ਬਣੀ ਆ, ਉਹ ਉਸ ਜਥੇਬੰਦੀ ਨੇ ਵੀ ਹਿੱਸਾ ਲਿਆ। ਸਾਰੀਆਂ ਜਥੇਬੰਦੀਆਂ ਰਲ ਕੇ ਅੱਜ ਹਿੱਸਾ ਲੈ ਰਹੀਆਂ ਤੇ ਇਹ ਸਟ੍ਰਾਈਕ ਜਿਹੜੀ ਆ, ਉਹ ਕਾਮਯਾਬ ਸਟ੍ਰਾਈਕ ਹੋਈ ਆ। ਸੋ ਆਪ ਸਭ ਦਾ ਧੰਨਵਾਦ ਇੰਨਾ ਸਹਿਯੋਗ ਦੇਣ ਵਾਸਤੇ। ਸੋ ਮੈਂ ਆਪਣੀ ਬਾਣੀ ਨੂੰ ਵਿਰਾਮ ਦੇਣਾ ਜੀ। ਧੰਨਵਾਦ ਜੀ। ਜੈ।